ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ ਤੇ ਲਾਈਕ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਵੀਰੇ, ਇੱਕੀ ਫੁੱਟਾ ਟਰਾਲਾ, ਸੱਤ ਫੁੱਟ ਚੌੜਾ, ਥੋੜ੍ਹਾ ਜਿਹਾ ਚੱਲਿਆ ਵਾ ਸਾਲ ਕੇ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ ਸਾਲ ਚੱਲਿਆ ਵਾ ਟਰਾਲਾ, ਇੱਕੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਪਿੰਡ ਮਜੀਠੀਆ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਵੱਡਾ ਟੂਲ ਬਾਕਸ ਲੱਗਿਆ, ਟੂ ਸਪੈਨਰ ਪਾਏ ਵੇ ਆ, ਵੀਲ ਕਵਰ ਪਰ ਲੱਗੇ ਵੇ ਆ ਤੇ ਬੇਲਚੇ ਲੱਗੇ ਵੇ ਆ ਤੇ ਪੂਰਾ ਸਾਫ ਟਰਾਲਾ ਪਿਆ। ਦੋ ਹਜ਼ਾਰ ਕੋਕਾ ਪੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਾਈ ਚੌਵੀ ਦੇ ਬੈਰਿੰਗਾਂ ਤੇ ਰੇਲ ਦਾ ਹਿੱਸਾ, ਪੂਰੀਆਂ ਕੈਂਚੀਆਂ ਛੈਂਚੀਆਂ ਬਣਾ ਕੇ ਲਈਆਂ, ਫੁੱਲ ਪਲੇਟ ਭਰੀ ਆ ਗਾਡਰਾਂ ਦੇ ਵਿੱਚ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਪਲੇਟਾਂ ਫੁੱਲ ਭਰੀਆਂ, ਉਹ ਵੇਖ ਸਕਦੇ ਤੁਸੀਂ, ਵਿੱਚੋਂ ਵੇਖ ਸਕਦੇ, ਸਾਰੀਆਂ ਪਲੇਟਾਂ ਭਰੀਆਂ ਹੋਈਆਂ, ਉਧਰ ਵੀ ਤੇ ਉਧਰ ਵੀ। ਰੇਲ ਦਾ ਹਿੱਸਾ, ਕੈਂਚੀਆਂ ਬਣਾ ਕੇ ਲਾਈਆਂ ਹੋਈਆਂ, ਪੂਰਾ ਹੈਵੀ ਟਰਾਲਾ ਇਹ। ਰੇਟ ਹੈਗਾ ਇਹਦਾ ਦੋ ਲੱਖ ਤੇ ਤਿੰਨ ਲੱਖ ਨੱਬੇ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ ਤੇ ਇੱਕੀ ਫੁੱਟ ਲੰਮਾ, ਸੱਤ ਫੁੱਟ ਚੌੜਾ ਤੇ ਦਸ ਇੰਚੀ ਗਾਡਰ ਦਾ ਨੜੀ ਹੱਬ ਆ ਹੱਬ ਤੇ ਬਾਈ ਚੌਵੀ ਦੇ ਬੈਰਿੰਗ ਤੇ ਕਲੱਚ ਲੱਗੇ ਵੇ ਡਾਲੇ ਨੂੰ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਉਹ ਤੇ ਬਹੁਤ ਕਿ ਸਾਰੀ ਜਾਣਕਾਰੀ ਫੋਨ ਲਾ ਕੇ ਦੱਸਦੇ ਆ। ਦੋ ਲੱਖ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸ। ਤਵੀਆਂ ਵਿਕਾਊ ਹੈ ਦਸ ਦਸ ਦੀਆਂ ਵੀਹ ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਬਿਲਕੁਲ ਨਵੇਂ ਵਰਗੀਆਂ ਤਵੀਆਂ ਪਈਆਂ ਤੇ ਬਾਹਰ ਤਵੇ ਵਾਲੀਆਂ ਤਵੀਆਂ ਇਹ। ਉਧਰਲੇ ਪਾਸੇ ਵੀ ਤਵਾ ਬਾਹਰ ਕੱਢਿਆ, ਉਧਰ ਵੀ ਕੱਢਿਆ ਤੇ ਕੋਕਾ ਪੀਸ ਤਵੀਆਂ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਮਾਲਕ ਵੀ ਦਾ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਤਵੀਆਂ, ਜਮਾਂ ਨਵੇਂ ਤਵੇ ਆ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰਿਓ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਉਹ ਨੰਬਰ ਉੱਤੇ ਵੀ ਲਿਖਿਆ ਵਾ ਇਹਨਾਂ ਦਾ ਪਲੇਟ ਤੇ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਦੋ ਨੜਿਨਵੇਂ ਮਾਡਲ ਆ, ਪੰਜ ਸੌ ਪਚਾਸੀ ਡੀ I, ਅੱਸੀ ਪੰਜ ਪਚਾਸੀ, ਪੰਜ ਸੌ ਪਚਾਸੀ ਡੀ I, ਨੜਿਨਵੇਂ ਮਾਡਲ ਆ। ਇੰਜਨ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਬਹੁਤ ਘੱਟ ਰੇਟ 'ਚ ਸਾਂਭ ਕੇ ਰੱਖਿਆ ਵਾ, ਅੱਸੀ ਪੈਸੇ ਟਾਇਰ ਆ।
ਤੇ ਕੋਕਾ ਪੀਸ ਟਰੈਕਟਰ, ਅੱਸੀ ਪੈਸੇ ਟਾਇਰ ਆ, ਪੱਕੇ ਟਾਇਰ ਪਏ ਆ। ਐਮ ਆਰ ਕੰਪਨੀ ਦੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਫੁੱਲ ਕੰਮ ਹੋਇਆ ਵਾ, ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ ਟਰੈਕਟਰ ਤੇ ਲੈਫਟ ਸਭ ਕੁਛ ਓਕੇ ਆ। ਬੈਟਰੀ ਨਵੀਂ ਰੱਖੀ ਆ, ਪੇਪਰ ਟਰੈਕਟਰ ਤੇ ਕਲੀਅਰ ਆ, ਸਾਰੇ ਪੇਪਰ ਕਲੀਅਰ ਆ, ਆਰ ਸੀ ਟਰੈਕਟਰ ਦੀ। ਇੰਜਣ ਗੇਅਰ ਦਾ ਓਕੇ। ਰੇਟ ਹੈਗਾ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਉੱਨੀ ਸੌ ਨੜਿਨਵੇਂ ਮਾਡਲ ਆ, ਪੰਜ ਸੌ ਪਚਾਸੀ ਟਰੈਕਟਰ ਆ ਤੇ ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਫੋਰਡ ਛੱਤੀ ਸੌ, ਉੱਨੀ ਸੌ ਚੁਰਾਨਵੇਂ ਮਾਡਲ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਰੈਕਟਰ ਆ। ਸਾਰਾ ਟਰੈਕਟਰ ਨੀਰ ਆ ਯਾਰ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਡਾਵਰ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਪੇਪਰ ਟਰੈਕਟਰ ਤੇ ਕਲੀਅਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਵਧੀਆ ਟਰੈਕਟਰ, ਅੱਸੀ ਨੱਬੇ ਪੈਸੇ ਟਾਇਰ ਆ ਚਾਰੇ ਟਰੈਕਟਰ ਦੇ। ਕੋਕਾ ਪੀਸ ਟਰੈਕਟਰ ਆ, ਉੱਨੀ ਸੌ ਚੁਰਾਨਵੇਂ ਮਾਡਲ ਆ। ਰੇਟ ਦੀ ਗੱਲ ਕਰੀਏ, ਰੇਟ ਥੋੜੀ ਫੋਨ ਤੇ ਕਰ ਸਕਦੇ ਆ। ਪੰਜਾਬ ਨੰਬਰ ਆ, ਡਾਵਰ ਪੱਟੀ ਡੰਡਾ ਨਾਲ, ਕਲੀਅਰ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਰੇਟ ਦੀ ਗੱਲ ਕਰੀਏ, ਰੇਟ ਹੈ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਰੇਟ ਉਹ ਆ ਜਿਹੜੀ ਫੋਨ ਤੇ ਦੱਸਾਂਗੇ। ਕੋਕਾ ਪੀਸ ਟਰੈਕਟਰ, ਚਾਰੇ ਟਾਇਰ ਨਵੇਂ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾ ਕਰੋ ਸੰਪਰਕ, ਕੋਕਾ ਪੀਸ ਟਰੈਕਟਰ। ਬੋਲਟ ਮੋਟਰਸਾਈਕਲ ਆ, ਪੁੱਠੇ ਗੇਅਰਾਂ ਵਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਨਵੇਂ ਟਾਇਰ ਆ ਜਮਾਂ, ਬਹੁਤ ਘੱਟ ਚੱਲਿਆ ਵਾ। ਕਿਸੇ ਕੋਕਾ ਪੀਸ ਬੋਲਟ ਮੋਟਰਸਾਈਕਲ ਤੇ ਬਾਹਰ ਗਏ ਆ ਤਾਂ ਵੇਚ ਰਹੇ ਆ। ਦੋ ਹਜ਼ਾਰ ਮਾਡਲ ਆ, ਇੰਜਣ ਗੇਅਰ ਦਾ ਓਕੇ, ਰੇਟ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬੈਟਰੀ ਨਵੀਂ ਰੱਖੀ ਆ, ਕੋਕਾ ਪੀਸ ਬੋਲਟ ਆ ਤੇ ਕਦੋਂ ਤੂੰ ਸਾਰੇ ਗੇਅਰ ਨਿਊਟਰਲ ਹੋ ਜਾਂਦੇ ਇਹਦੇ, ਕਦੋਂ ਕੇਰਾਂ ਅੱਡੀ ਮਰੇਗਾ। ਕੋਕਾ ਪੀਸ ਆ, ਅਲਾਈ ਵੀਲ ਪਾਏ ਵੇ, ਦੋਵੇਂ ਟਾਇਰ ਨਵੇਂ ਆ, ਇੰਜਣ ਗੇਅਰ ਦਾ ਓਕੇ ਆ ਤੇ ਬੈਟਰੀ ਨਵੀਂ ਰੱਖੀ ਆ। ਕੋਈ ਜਮਾਂ ਸੀਸੇ ਵਾਂਗੂ ਝਲਕਦਾ। ਕਿਸੇ ਵੀਰ ਭਾਈ ਨੇ ਸੈਲਫ ਸਟਾਰਟ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਤੇ ਦੋ ਹਜ਼ਾਰ ਦੋ ਦੋ ਹਜ਼ਾਰ ਮਾਡਲ ਆ, ਪੂਰਾ ਹੀ ਦੋ ਹਜ਼ਾਰ ਮਾਡਲ ਆ। ਕੋਕਾ ਪੀਸ ਟਰੈਕਟਰ ਆ, ਕਿਸੇ ਆ ਬੋਲਟ ਕੋਕਾ ਪੀਸ, ਸੱਤਰ ਅੱਸੀ ਪੈਸੇ ਟਾਇਰ ਆ, ਦੋ ਹਜ਼ਾਰ ਦੋ ਮਾਡਲ ਆ, ਸੋਨਾਲੀਕਾ ਸੱਤ ਸੌ ਪੰਜਾਹ, ਇੰਜਣ ਗੇਅਰ ਦਾ ਓਕੇ ਆ, ਪਾਵਰ ਸਟੀਅਰਿੰਗ ਤੋਂ ਬਿਨਾਂ, ਪੰਜਾਬ ਨੰਬਰ ਆ, ਮਗਰਲੇ ਟਾਇਰਾਂ ਦੇ ਵੇਟ ਲੱਗਿਆ ਵਾ, ਨੀਰਾ ਪੰਤਾਲੀ ਕਿਲੋ ਦਾ, ਇੰਜਣ ਡੰਡਾ ਨਾਲ ਆ, ਟਾਪ ਲਿੰਕ, ਡਬਲ ਪੱਟੀ ਡੰਡਾ ਓਕੇ, ਪੰਜਾਬ ਨੰਬਰ, ਸੀਸੇ ਵਾਂਗੂ ਟਰੈਕਟਰ ਚਲਕਦਾ, ਪਾਲਸ਼ ਸ਼ਾਲਸ਼ ਮਾਰੀ ਵੀ ਆ, ਮੂੰਹ ਵੇਖ ਸਕਦੇ ਆ, ਨਾਲ ਦਾ ਰੰਗ ਪੇਂਟ ਆ।
ਰੇਟ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਦੋ ਪਚਵੰਜਾ ਰੇਟ ਆ। ਇੰਜਣ ਗੇਅਰ ਦਾ ਓਕੇ ਆ, ਦੋ ਹਜ਼ਾਰ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਦੋ ਹਜ਼ਾਰ ਦੋ ਮਾਡਲ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਪੇਪਰ ਟਰੈਕਟਰ ਤੇ ਕਲੀਅਰ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਉੱਨੀ ਸੌ ਪਚਾਨਵੇਂ ਮਾਡਲ ਆ, ਸੱਤ ਸੌ ਪੈਂਤੀ, ਉੱਨੀ ਸੌ ਪਚਾਨਵੇਂ ਮਾਡਲ ਆ, ਸੱਤ ਸੌ ਪੈਂਤੀ। ਵਧੀਆ ਟਾਇਰ ਆ ਟਰੈਕਟਰ ਦੇ, ਨਵੇਂ ਵਰਗੇ ਪਏ, ਅੱਸੀ ਨੱਬੇ ਪੈਸੇ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਿਹਾ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ, ਲਿਫਟ ਦਾ ਸਾਰਾ ਕੰਮ ਹੋਇਆ ਵਾ ਟਰੈਕਟਰ ਦਾ। ਵਧੀਆ ਟਰੈਕਟਰ ਆ, ਉੱਨੀ ਸੌ ਪਚਾਨਵੇਂ ਮਾਡਲ ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ, ਚਾਰੇ ਟਾਇਰ ਨੱਬੇ ਪੈਸੇ ਆ ਕੋਕਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ ਆ, ਪੇਪਰ ਟਰੈਕਟਰ ਤੇ ਕਲੀਅਰ ਆ, ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਇੱਕ ਪੰਤਾਲੀ ਰੇਟ ਆ। ਅੱਠ ਸੌ ਪਚਵੰਜਾ ਟਰੈਕਟਰ ਆ, ਉੱਨੀ ਸੌ ਪਚਾਨਵੇਂ ਮਾਡਲ ਆ, ਵਧੀਆ ਟਾਇਰ ਆ ਟਰੈਕਟਰ ਦੇ, ਡਬਲ ਕਲੱਚ ਆ, ਛੇ ਝਰੀ ਆ, ਇੰਜਣ ਗੇਅਰ ਦਾ ਓਕੇ ਆ, ਅੱਸੀ ਨੱਬੇ ਪੈਸੇ ਟਾਇਰ ਆ, ਡਬਲ ਕਲੱਚ ਕਰਾਇਆ ਵਾ, ਛੇ ਝਰੀ ਕਰਾਇਆ ਵਾ ਉੱਤੇ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਕੰਮ ਹੋਇਆ ਵਾ, ਲਿਫਟ ਦਾ ਕੰਮ ਹੋਇਆ, ਗੇਅਰ ਦਾ ਕੰਮ ਹੋਇਆ ਵਾ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ, ਡਬਲ ਕਲੱਚ, ਛੇ ਝਰੀ ਆ, ਉਹਦੇ ਮਗਰ ਗੁੱਲੇ ਦੀ ਫੋਟੋ ਆ ਗਈ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕਿਤੋਂ ਲੀਕ ਸ਼ੀਕ ਨਹੀਂ, ਪੂਰਾ ਸਾਫ ਸੁੱਕਾ ਟਰੈਕਟਰ ਪਿਆ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਅੱਠ ਸੌ ਪਚਵੰਜਾ ਟਰੈਕਟਰ, ਉੱਨੀ ਸੌ ਪਚਾਨਵੇਂ ਮਾਡਲ ਆ, ਵਧੀਆ ਟਰੈਕਟਰ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ, ਲਿਫਟ ਦਾ ਸਾਰਾ ਓਕੇ ਆ ਟਰੈਕਟਰ, ਰੰਗ ਪੇਂਟ ਦਾ ਵਧੀਆ ਟਰੈਕਟਰ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇੱਕ ਪਚਵੰਜਾ, ਇੱਕ ਅੜਤਾਲੀ, ਇੱਕ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਇੱਕ ਇੱਕ ਲੱਖ ਅੜਤਾਲੀ ਹਜ਼ਾਰ ਇੱਕ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ।